ਸਿੱਧੀ ਜੀ ਗੱਲ ਹੈ, ਪੈਸੇ ਦੇਖੋ ਤੁਸੀਂ ਖਰਚ ਕਰਨੇ ਆ, ਚੰਗੀ ਜਗ੍ਹਾ ਤੇ ਕਰਿਆ ਕਰੋ। ਗੱਡੀ ਦਾ ਇੰਜਣ ਹੀ ਸਭ ਤੋਂ ਜਰਮਨ ਟੈਕਨੋਲੋਜੀ ਮਸ਼ੀਨਾਂ ਦੇ ਨਾਲ ਕੀਤੀ ਜਾਂਦੀ ਹੈ। ਜਰਮਨ ਟੈਕਨੋਲੋਜੀ ਮਿੱਤਰੋ ਪਿੰਡਾਂ 'ਚ ਪਹੁੰਚ, ਜਿਹਦੇ ਵਿੱਚ ਸਾਢੇ ਤਿੰਨ ਲੀਟਰ ਮਗਲੈਲ ਤੇਲ ਪੈਂਦਾ, ਰੁਪਈਆ ਸਿਰਫ ਪੈਂਤੀ ਸੌ ਲਿਆਇਓ, ਪੂਰੇ ਅੱਠ ਕੰਮ ਕਰਾਂਗੇ ਜੀ। ਉਰੇ ਪਾਣੀ ਨਾਲ ਧੋ ਸਾਡੇ ਬਟਨ ਨਾ ਖਰਾਬ ਹੋ ਜਾਣ, ਪਰ ਤੁਸੀਂ ਇਹ ਚੀਜ਼ ਕਰਵਾ ਸਕਦੇ ਹੋ।
ਹਾਂਜੀ ਹਾਂਜੀ ਇਹਦੇ ਨਾਲ ਕਿਤੇ ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ ਇਹਦਾ।
ਆਹ ਦੇਖੋ ਬਾਈ, ਲੈ ਬਾਈ, ਗੱਡੀ ਦਾ ਪ੍ਰੋਪਰ ਚੈੱਕਅਪ ਕੀਤਾ ਜਾਂਦਾ। ਜਿਵੇਂ ਆਪਾਂ ਕਿਸੇ ਹਸਪਤਾਲ 'ਚ ਵਾਗੇ ਮਰੀਜ਼ ਦਾ ਚੈੱਕਅਪ ਕਰਦੇ ਨੇ, ਉਹਨੇ ਫੁੱਲ ਬੋਡੀ ਕਹਿੰਦੇ ਹੁੰਦੇ ਆ, ਉਵੇਂ ਇੱਥੇ ਗੱਡੀ ਦਾ ਪ੍ਰੋਪਰ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਆਪਦੀ ਗੱਡੀ ਦੀ ਸਰਵਿਸ ਕਰਾਉਣ ਗਏ ਮਿੱਤਰੋ, ਮਗਲੈਲ ਚੇਂਜ ਕਰਾ ਲਿਆ, ਏਅਰ ਫਿਲਟਰ ਚੇਂਜ ਕਰਾ ਲਿਆ, ਉਸ ਤੋਂ ਬਾਅਦ ਆਪਾਂ ਮਗਲੈਲ ਫਿਲਟਰ ਚੇਂਜ ਕਰਾ ਦਿੰਦੇ ਆ। ਵੱਧ ਤੋਂ ਵੱਧ ਆਪਾਂ ਕੀ ਕਰਦੇ ਹੁੰਦੇ ਆ, ਦੋ ਤਿੰਨ ਸਰਵਿਸਾਂ ਤੋਂ ਬਾਅਦ ਆਪਾਂ ਫਿਊਲ ਫਿਲਟਰ ਚੇਂਜ ਕਰਾ ਲੈਂਦੇ ਆ, ਜਿਹਨੂੰ ਆਪਾਂ ਪੈਟਰੋਲ ਫਿਲਟਰ ਵੀ ਕਹਿ ਦਿੰਦੇ ਆ ਜਾਂ ਕੁਝ ਕੁ ਭਰਾ ਕਹਿੰਦੇ ਨੇ ਕਿ ਡੀਜ਼ਲ ਫਿਲਟਰ ਵੀ ਕਰਾ ਦੇਣਾ ਜੀ।
ਡੀਜ਼ਲ ਫਿਲਟਰ ਡੀਜ਼ਲ ਫਿਲਟਰ ਵੀ ਕਹਿੰਦੇ ਨੇ।
ਜੇ ਤੁਸੀਂ ਇਹ ਸਭ ਚੀਜ਼ਾਂ ਆਪਣੀ ਗੱਡੀ ਦੇ ਵਿੱਚ ਹਰ ਵਾਰੀ ਸਰਵਿਸ ਕਰਾ ਰਹੇ ਹੋ ਤਾਂ ਤੁਸੀਂ ਆਪਦੀ ਗੱਡੀ ਨਾਲ ਕਰ ਰਹੇ ਹੋ ਮਿੱਤਰੋ ਬਹੁਤ ਹੀ ਵੱਡਾ ਧੋਖਾ। ਸਿੱਧੀ ਜੀ ਗੱਲ ਹੈ, ਪੈਸੇ ਦੇਖੋ ਤੁਸੀਂ ਖਰਚ ਕਰਨੇ ਆ, ਚੰਗੀ ਜਗ੍ਹਾ ਤੇ ਕਰਿਆ ਕਰੋ। ਗੱਡੀ ਦਾ ਇੰਜਣ ਹੀ ਸਭ ਤੋਂ ਮੇਨ ਹੁੰਦਾ ਹੈ। ਜੇ ਸਰਵਿਸ ਚੰਗੀ ਤਰ੍ਹਾਂ ਨਾ ਕਰਾਈ ਤਾਂ ਵੀਰੇ ਫਾਇਦਾ ਕੋਈ ਨਹੀਂ। ਗੱਡੀ ਦੇ ਸਰਵਿਸ ਦੇ ਵਿੱਚ ਅੱਠ ਤੋਂ ਨੌ ਕੰਮ ਹੁੰਦੇ ਨੇ, ਸਿਰਫ ਇਹ ਤਿੰਨ ਕੰਮ ਨਹੀਂ ਹੁੰਦੇ। ਉਹ ਕਿਹੜੇ ਕਿਹੜੇ ਹੁੰਦੇ ਨੇ ਅੱਜ ਦੀ ਵੀਡੀਓ ਦੇ ਵਿੱਚ ਪੂਰਾ ਦਿਖਾਊਂਗਾ ਤੇ ਕੰਮਾਂ ਦਾ ਫਾਇਦਾ ਕੀ ਹੁੰਦਾ ਇਹ ਵੀ ਤੁਹਾਨੂੰ ਸਾਰਿਆਂ ਨੂੰ ਦਿਖਾਊਂਗਾ। ਪਿੰਡ ਦੇ ਵਿੱਚ ਇੱਕ ਸਰਵਿਸ ਸਟੇਸ਼ਨ ਓਪਨ ਕਰਤਾ ਭਰਾ ਹੋਰਾਂ ਨੇ, ਪਿੰਡ ਬਾਰਨਾ ਹੈ ਨਾ ਜੀ ਇਹ ਆਪਣਾ, ਕੋਈ ਨਹੀਂ ਮੈਂ ਚੱਕ ਲੈਣਾ। ਪਿੰਡ ਬਾਰਨਾ ਵੀਰੇ, ਪਟਿਆਲੇ ਤੋਂ ਜਦੋਂ ਸਰਹੰਦ ਰੋਡ ਤੇ ਜਾਵਾਂਗੇ ਜੀ ਹਨਾ, ਉੱਥੇ ਪੈ ਜਾਂਦਾ ਹੈਗਾ।
ਸਰਹੰਦ ਰੋਡ ਤੇ ਜਾਈਏ।
ਜੇ ਗੱਲ ਕਰੋਗੇ ਕੰਮ ਕੀ ਹੁੰਦੇ ਨੇ ਤੇ ਇੱਥੇ ਹੀ ਕਿਉਂ ਆਈਏ, ਸਭ ਤੋਂ ਵੱਡਾ ਸਵਾਲ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਪਿੰਡ ਦੇ ਵਿੱਚ ਖੋਲੇ ਜੀ, ਕਈ ਭਰਾ ਤਾਂ ਮਜ਼ਾਕ ਕਰਨਗੇ ਆਪਣੇ ਨਾਲ ਕਿ ਬਈ ਪਿੰਡਾਂ ਦੇ ਵਿੱਚ ਕੀ ਰਹਿ ਗਿਆ ਇਹ ਉਹ ਹਨਾ,
ਸਰ ਅੱਜ ਕੱਲ੍ਹ ਸ਼ਹਿਰਾਂ 'ਚ ਇੰਨਾ ਵੱਡਾ ਮਤਲਬ ਕਿ ਸੈਟਅਪ ਮਿਲਣਾ ਬਹੁਤ ਮੁਸ਼ਕਿਲ ਹੈ।
ਰਸ਼ ਵੀ ਹੈ।
ਹਾਂਜੀ, ਰਸ਼ ਵੀ ਬਹੁਤ ਹੈ। ਇੱਥੇ ਕਸਟਮਰ ਆਂਦਾ, ਬਿਲਕੁਲ ਖੁੱਲਾ ਡੁੱਲਾ ਸੈਟਅਪ ਹੈ। ਮੇਰੇ ਕੋਲ ਡੇਢ ਦੋ ਹਜ਼ਾਰ ਗਜ ਦਾ ਸੈਟਅਪ ਹੈ, ਪੂਰਾ ਬੈਠਣ ਦੀ ਬਿਲਕੁਲ ਫੈਸਿਲਿਟੀਜ਼ ਹੈ ਤਾਂ ਕਿ ਬੋਰ ਨਾ ਹੋਏ।
ਹਾਂਜੀ
ਖੁੱਲਾ, ਗੱਡੀਆਂ ਜਿੰਨੀਆਂ ਮਰਜ਼ੀਆਂ ਲੱਗ ਜਾਣ, ਜਿੰਨੀ ਮਰਜ਼ੀ ਹੋਏ, ਸਾਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ
ਸ਼ਹਿਰਾਂ 'ਚ ਕੀ ਹੈ, ਛੋਟੇ ਛੋਟੇ ਸ਼ੋਰੂਮ ਨੇ, ਉਹ ਵੀ ਲੱਖਾਂ ਰੁਪਈਏ ਰੈਂਟ ਤੇ ਮਿਲਦੇ ਨੇ, ਉਹ ਪੈਂਦਾ ਤੇ ਕਸਟਮਰ ਦੇ ਉੱਤੇ ਹੀ ਹੈ ਨਾ।
ਹਾਂ, ਸਹੀ ਗੱਲ ਹੈ। ਹਾਂ ਹਾਂ,
ਫਿਰ ਸਾਡਾ ਮਤਲਬ ਕਿ ਰੈਂਟ ਵੀ ਘੱਟ ਹੈ, ਹੋਰ ਵੀ ਕਹਿੰਦੇ, ਤੇ ਇਸ ਲਈ ਅਸੀਂ ਪੈਕ ਸ਼ੁਰੂ ਕੀਤੇ ਨੇ ਤਾਂ ਕਿ ਕਸਟਮਰ ਤੱਕ ਸੇਵਾ ਪਹੁੰਚੇ ਤੇ ਤਾਂ ਕਿ ਮਤਲਬ ਘੱਟ ਤੋਂ ਘੱਟ ਪੈਸੇ 'ਚ ਅਸੀਂ ਕਸਟਮਰ ਦੀ ਸੇਵਾ ਕਰ ਸਕੀਏ।
ਓਕੇ। ਪਟਿਆਲੇ ਜ਼ਿਲ੍ਹੇ ਦਾ ਪਿੰਡ ਬਾਰਨ, ਪਟਿਆਲਾ ਤੋਂ ਸਰਹੰਦ ਰੋਡ ਤੇ ਸਕਰੀਨ ਤੇ ਨੰਬਰ ਚਲਾ ਦੂੰਗਾ। ਪਿੰਡ ਦੇ ਵਿੱਚ ਤੁਸੀਂ ਐ ਲਾ ਲਓ ਵੀ ਟੈਕਨੋਲੋਜੀ ਇੰਨੀ ਐਡਵਾਂਸ ਹੋ ਗਈ, ਚੀਜ਼ਾਂ ਲੋਕਾਂ ਤੱਕ ਪਹੁੰਚਣ ਲੱਗ ਗਈਆਂ। ਇੱਕ ਵਰਡ ਪੜੋ, ਇੱਥੇ ਕਾਰਾਂ ਦੀ ਸਰਵਿਸ ਕਹਿੰਦੇ ਵੀ ਜਰਮਨ ਟੈਕਨੋਲੋਜੀ ਮਸ਼ੀਨਾਂ ਦੇ ਨਾਲ ਕੀਤੀ ਜਾਂਦੀ ਹੈ। ਜਰਮਨ ਟੈਕਨੋਲੋਜੀ ਮਿੱਤਰੋ ਪਿੰਡਾਂ 'ਚ ਪਹੁੰਚ ਗਈ। ਜੇ ਗੱਲ ਕਰੋਗੇ ਕੀ ਕੰਮਕਾਰ ਹੁੰਦੇ ਆ ਤੇ ਰੇਟ ਪ੍ਰਾਈਸ ਕੀ ਰਹੂਗਾ, ਸਰਪ੍ਰਾਈਜ਼ ਹੀ ਹੈ। ਜੇ ਤੁਹਾਡੇ ਕੋਲ ਗੱਡੀ ਮਿੱਤਰੋ ਆਲਟੋ ਜਾਂ Swift type, Swift Dzire car ਹੈਗੀ ਹੈ,
ਸਾਢੇ ਤਿੰਨ ਲੀਟਰ ਤੱਕ ਜਿਹਦੇ ਵਿੱਚ ਤੇਲ ਆਉਂਦਾ ਹੈ।
ਹਾਂ, ਜਿਹਦੇ ਵਿੱਚ ਸਾਢੇ ਤਿੰਨ ਲੀਟਰ ਮਗਲੈਲ ਤੇਲ ਪੈਂਦਾ, ਰੁਪਈਆ ਸਿਰਫ ਪੈਂਤੀ ਸੌ ਲਿਆਇਓ, ਪੂਰੇ ਅੱਠ ਕੰਮ ਕਰਕੇ ਦਵਾਂਗੇ।
ਹਾਂਜੀ
ਜੇ ਗੱਲ ਕਰੋਗੇ ਕੰਮ ਕਿਹੜੇ ਕਿਹੜੇ ਦੀ, ਸਭ ਤੋਂ ਪਹਿਲਾਂ ਇੰਜਣ ਦੇ ਵਿੱਚ ਜਿਹੜਾ ਮੇਨ ਆਇਲ ਹੁੰਦਾ ਗਾ, ਤੁਸੀਂ ਐ ਲਾ ਲਓ ਮੋਬਿਲ ਜਾਂ ਕੈਸਟਰੋਲ ਦਾ ਆਪਾਂ ਵਰਤ ਰਹੇ ਹਾਂ, ਜਿਹੜਾ ਕਿ ਐ ਮੰਨ ਕੇ ਚੱਲੋ ਆਪਣੇ ਇੰਡੀਆ ਦੇ ਟੌਪ ਬ੍ਰਾਂਡਾਂ ਦੇ ਵਿੱਚੋਂ ਇੱਕ ਹੈ, ਹਨਾ ਜੀ?
ਹਾਂਜੀ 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 ਬਿਲਕੁਲ।
ਓਰੀਜਨਲ ਸਿੰਥੈਟਿਕ ਆਇਲ ਪਹਿਲੀ ਚੀਜ਼ ਆਹ ਜੋ ਚੇਂਜ ਕਰਕੇ ਦਵਾਂਗੇ ਪੈਂਤੀ ਸੌ ਦੇ ਵਿੱਚ, ਜਿਨ੍ਹਾਂ ਕੋਲ ਸਾਢੇ ਤਿੰਨ ਲੀਟਰ ਦੀ ਕਪੈਸਿਟੀ ਵਾਲੀਆਂ ਗੱਡੀਆਂ ਨੇਗੀਆਂ। ਇਹ ਚੀਜ਼ ਧਿਆਨ ਲਓ, ਜਿਨ੍ਹਾਂ ਕੋਲ ਵੱਡੀਆਂ ਕਾਰਾਂ ਨੇ ਉਹਨਾਂ ਦਾ ਵੀ ਰੇਟ ਪ੍ਰਾਈਸ ਪੈਕ ਵੀ ਨੇ, ਮਾਰਕੀਟ ਨਾਲੋਂ ਵੀ ਚੈਲੰਜ ਹੈ ਜੀ।
ਉਹਨਾਂ ਦੇ ਅਲੱਗ-ਅਲੱਗ ਪੈਕ ਨੇ ਜੀ। ਹਾਂ, ਮਾਰਕੀਟ ਨਾਲੋਂ ਵੀ ਸਸਤੇ ਨੇ ਜੀ।
ਪਹਿਲੀ ਚੀਜ਼ ਆ ਹੋਊਗੀ। ਦੂਜਾ ਆਪਾਂ ਕਰਾਉਂਦੇ ਹੁੰਦੇ ਆ ਏਅਰ ਫਿਲਟਰ ਚੇਂਜ, ਆਪਣਾ ਹੋ ਗਿਆ ਜੀ ਮਗਲੈਲ ਫਿਲਟਰ ਚੇਂਜ, ਦੋਨੋਂ ਇਹ ਜੋ ਕਿ ਆਪਾਂ ਜੈਨੂਅਲ ਸਪਾਟ ਪਾ ਕੇ ਦੇਵਾਂ ਅਗਲੇ ਨੂੰ।
ਬਿਲਕੁਲ ਜੀ।
ਇਹ ਤਾਂ ਨਾਰਮਲ ਬਾਹਰੋਂ ਵੀ ਅੱਜ ਤੱਕ ਤੁਸੀਂ ਕਰਾਉਂਦੇ ਰਹੇ ਹੋਵੋਗੇ, ਤੁਸੀਂ ਸਮਾਨ ਵਧੀਆ ਲਿਆਇਆ, ਫਿਲਟਰ ਚੇਂਜ ਕਰਤੇ ਮਗਲੈਲ, ਪਰ ਇੱਥੇ ਹੁਣ ਆਉਂਗੇ ਇਹ ਤਿੰਨ ਕੰਮ ਤੋਂ ਬਾਅਦ ਜਿਹੜੀ ਅਸਲੀ ਚੀਜ਼ ਹੈ, ਆ ਜਾਓ ਤੁਹਾਨੂੰ ਸਾਰਿਆਂ ਨੂੰ ਦਿਖਾਨਾ। ਸਭ ਤੋਂ ਪਹਿਲੀ ਚੀਜ਼ ਆਹ ਇੱਕ ਮਸ਼ੀਨ ਪਈ ਹੈ, ਇਹਨੂੰ ਆਪਾਂ ਗੱਡੀ ਦੀ ਡੀਕਾਰਬੋਨਾਈਜ਼ ਕਹਿ ਦਿੰਦੇ ਹੁੰਦੇ ਆ। ਗੱਡੀ ਦੀ ਕਾਰਬਨ ਕਲੀਨਿੰਗ ਕਰਕੇ ਦਊਗੀ, ਜੋ ਕਿ ਇੱਕ ਜਰਮਨ ਟੈਕਨੋਲੋਜੀ ਦੀ ਮਸ਼ੀਨ ਹੈ ਜੀ, ਕੁਝ ਵੀ ਕਹਿ ਲਓ।
ਇਹਦੇ ਵਿੱਚ ਸਾਰੇ ਪਿਸਟਨ, ਈ ਜੀ ਆਰ, ਹਾਂਜੀ, ਇਹ ਸਾਰਾ ਕਾਰਬਨ ਜਿਹੜਾ ਕਲੀਨ ਹੁੰਦਾ ਅੰਦਰੋਂ, ਸੈਂਸਰ ਰਾਹੀਂ ਡਾਇਲੂਟ ਹੋ ਕੇ ਨਿਕਲਦਾ, ਐਚ ਐਚ ਓ ਗੈਸ ਨਾਲ ਹੁੰਦਾ ਸਰ ਇਹ।
ਹਾਂਜੀ, ਆ ਇੱਧਰ ਇੱਕ ਫੋਟੋ ਵੀ ਲੱਗੀ ਹੋਈ, ਇਹ ਵੀ ਚੈੱਕ ਕਰਾ ਦੇ ਇੱਕ ਵਾਰੀ। ਲੈ ਲੈ ਬਾਈ, ਲੈ ਬਾਈ, ਆ ਇੱਕ ਤੁਸੀਂ ਫੋਟੋ ਚੈੱਕ ਕਰੋ। ਜਿਹੜਾ ਆਹ ਪ੍ਰੋਸੈਸ ਹੈ, ਇਹਨੂੰ ਘੱਟੋ ਘੱਟ ਇੱਕ ਘੰਟਾ ਅਪਰੋਕਸੀਮੇਟ ਲੱਗ ਜਾਂਦਾ ਜੀ। ਆਪਾਂ ਕੋਈ ਵੀ ਗੱਡੀ ਆਪਣੇ ਕੋਲ ਆਉਂਦੀ ਹੈ, ਆਪਾਂ ਇਹ ਏਅਰ ਇਨਲੈਟ ਦੇ ਵਿੱਚ ਪਹਿਲਾ ਕੰਮ ਜਿਹੜਾ ਸਪੈਸ਼ਲ ਹੈ ਇੱਥੇ ਆ ਕੀਤਾ ਜਾਂਦਾ ਮਿੱਤਰੋ, ਆਪਣਾ ਗੱਡੀ ਦੀ ਕਾਰਬਨ ਕਲੀਨਿੰਗ ਕਰਦੇ ਹਨਾ ਜੀ।
ਹਾਂਜੀ, ਪੈਂਤੀ ਤੋਂ ਚਾਲੀ ਮਿੰਟ ਦਾ ਪ੍ਰੋਸੈਸ ਹੈ ਸਾਡਾ। ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹੜਾ ਸੈਕਿੰਡ ਕੰਮ ਆ ਗਿਆ, ਆ ਜਾਓ। ਹੁਣ ਮੰਨ ਕੇ ਚੱਲੋ ਇੱਕ ਗੱਡੀ ਆਹ ਖੜੀ ਹੈ, ਆਈ ਲਵੀਂ ਇੱਧਰਲੇ ਪਾਸੇ। ਹੁਣ ਇੱਥੇ ਆਪਣਾ ਬ੍ਰੇਕ ਆਇਲ ਪੈ ਜਾਂਦਾ ਜੀ, ਹਨਾ, ਆਪਾਂ ਕਹਿ ਦਿੰਦੇ ਹੁੰਦੇ ਆ।
ਇੱਥੇ ਬ੍ਰੇਕ ਆਇਲ ਪਏਗਾ, ਕੂਲੈਂਟ ਹੋਏਗਾ, ਟੌਪ ਅਪ ਹੋਏਗਾ ਦੋਵੇਂ।
ਦੋਨੋਂ ਪਹਿਲੀ ਵਾਰ ਹੋਣਗੇ, ਇਹ ਨਹੀਂ ਹੈਗਾ ਕਿ ਹਾਂ ਜੇ ਤੁਹਾਡੇ ਕੋਈ ਪੈਪ ਬਲੌਕ ਬਲੂਕ ਉਹ ਵੀ ਕਲੀਨ ਕਰ ਦੇਣਗੇ। ਤੇ ਇਹ ਇੱਥੇ ਟੌਪ ਅਪ ਕਰਾਇਆ ਕਰੋ, ਇੱਥੇ ਇਹ ਕਰਨਗੇ ਪੈਂਤੀ ਸੌ ਦੇ ਵਿੱਚ ਹੀ, ਜਿੰਨਾ ਕੋਲ ਛੋਟੀਆਂ ਕਾਰਾਂ ਹੈਗੀਆਂ ਨੇਗੀਆਂ, ਨਾਲੇ ਕਰਨਗੇ ਤੁਹਾਡਾ ਕੂਲੈਂਟ ਟੌਪ ਅਪ। ਤਿੰਨ ਕੰਮ ਹੋ ਗਏ ਐਕਸਟਰਾ। ਉਹ ਤੋਂ ਇਲਾਵਾ ਉਸ ਤੋਂ ਬਾਅਦ ਅੱਗੇ ਆਜੋ ਜਿੰਨੇ ਭਰਾ ਦੇਖ ਰਹੇ ਹੋਣਗੇ। ਹੁਣ ਇੱਕ ਆਹ ਮਸ਼ੀਨ ਹੈ, ਆਪਾਂ ਮਾਰਕੀਟ ਦੇ ਵਿੱਚ ਕਹਿ ਦਿੰਦੇ ਹੁੰਦੇ ਗੱਡੀ ਦੀ ਡਰਾਈ ਕਲੀਨ, ਹਨਾ ਜੀ, ਆਮ ਭਾਸ਼ਾ ਦੇ ਵਿੱਚ ਜਿਹੜਾ ਆਪਾਂ ਕਹਿ ਦਿੰਦੇ
ਹਾਂਜੀ, ਨਹੀਂ, ਇਹਦੇ 'ਚ ਇਹ ਹੁੰਦਾ ਸੈਨੀਟਾਈਜ਼ ਹੋ ਜਾਂਦੀ ਗੱਡੀ ਬਿਲਕੁਲ ਅੰਦਰੋਂ, ਇਹਦਾ ਡੈਸ਼ਬੋਰਡ ਵਗੈਰਾ ਬਿਲਕੁਲ ਸਾਫ਼ ਕਰਨੇ ਆ।
ਹਾਂ।
ਸਟੀਮ ਦੇ ਨਾਲ ਜਿਹੜਾ ਹੈ ਇਹਦਾ ਜਿੰਨੀ ਵੀ ਮੈਲ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ, ਨਾਲ ਦੀ ਨਾਲ ਗਰਮ ਹੋ ਕੇ ਮੈਲਟ ਹੁੰਦੀ ਤੇ ਨਾਲ ਦੀ ਨਾਲ ਅਸੀਂ ਕੱਪੜਾ ਮਾਰਨੇ ਆ ਤਾਂ ਕਿ ਡੈਸ਼ਬੋਰਡ ਬਿਲਕੁਲ ਚਮਕ ਜਾਂਦਾ ਤੇ ਸਾਫ਼ ਹੋ ਜਾਂਦਾ ਉਹਦੇ ਨਾਲ, ਔਰ ਨਾਲ ਸੈਨੀਟਾਈਜ਼ ਹੋ ਜਾਂਦੀ, ਕਿਸੇ ਕਿਸਮ ਦਾ ਕੋਈ ਵਾਇਰਸ ਨਹੀਂ ਰਹਿੰਦਾ ਇਹਦੇ 'ਚ।
ਹਾਂ ਹਾਂ, ਡੈਸ਼ਬੋਰਡ ਗੱਡੀ ਦੀਆਂ ਜਿਵੇਂ ਆਪਣੀਆਂ ਦਰਵਾਜ਼ੇ, ਜਿਵੇਂ ਆਪਾਂ ਮਾਰ ਕੇ ਦਿਖਾ ਦਿੰਦੇ ਹਾਂ ਹਨਾ ਜੀ ਇੱਕ ਵਾਰੀ, ਕਿ ਲਾਈਟ ਹੈ ਨਹੀਂ ਮੈਨੂੰ ਲੱਗਦਾ ਹਨਾ, ਕਿ ਚੱਲ ਜੂਗੀ ਇਹ?
ਹਾਂਜੀ ਹਾਂਜੀ, ਕੋਈ ਨਹੀਂ, ਚੱਲ ਜਾਏਗੀ ਥੋੜ੍ਹੀ ਜਿਹੀ ਚੱਲ ਜਾਏਗੀ।
ਚੱਲ ਜੂਗੀ। ਲੈ ਇੱਕ ਵਾਰੀ ਮੈਂ ਤੁਹਾਨੂੰ ਕੋਸ਼ਿਸ਼ ਕਰਦਾ, ਜੇ ਚੱਲ ਗਈ। ਵੈਸੇ ਲਾਈਟ ਹੈ ਨਹੀਂ, ਇੱਕ ਵਾਰੀ ਟਰਾਈ ਕਰ ਲੈਂਦੇ, ਜੇ ਚੱਲ ਗਈ ਤਾਂ ਵਧੀਆ ਗੱਲ ਆ। ਖੋਲਿਓ ਜੀ ਇੱਕ ਵਾਰੀ।
ਲੈ ਬਾਈ, ਹੁਣ ਇੱਕ ਫਾਇਦਾ ਹੋਰ ਹੋ ਗਿਆ ਜੀ। ਹੁਣ ਮੰਨ ਕੇ ਚਲੋ ਗੱਡੀ ਦਾ ਇੰਜਣ ਹੈ, ਡਾਇਰੈਕਟਰ ਤੇ ਪਾਣੀ ਮਾਰਨ ਤੋਂ ਕੁਝ ਕੁ ਲੋਕ ਘਬਰਾਉਂਦੇ ਆ।
ਨਹੀਂ ਨਹੀਂ, ਪਾਣੀ ਨਾਲ ਕਦੀ ਵੀ ਇੰਜਨ ਨਹੀਂ ਧੋਣਾ ਚਾਹੀਦਾ। ਕਿਸੇ ਸੈਂਸਰ ਨੂੰ ਪਾਣੀ ਲੱਗ ਗਿਆ ਤੇ ਦਿੱਕਤ ਆ ਜਾਂਦੀ ਗੱਡੀ ਸਟਾਰਟ 'ਚ।
ਹਾਂ, ਤੁਸੀਂ ਇਹਦੇ ਨਾਲ ਆਪਦੀ ਗੱਡੀ ਦਾ ਇੰਜਣ ਵੀ ਕਲੀਨ ਕਰਾ ਸਕਦੇ ਹੋ। ਹੁਣ ਮੰਨ ਕੇ ਚਲੋ ਆਹ ਗੱਡੀ ਹੈ, ਠੀਕ ਹੈ, ਹੁਣ ਕਹਾਂਗੇ ਜੀ ਉਰੇ ਪਾਣੀ ਨਾਲ ਧੋ ਦੇ ਸਾਡੇ ਬਟਨ ਨਾ ਖਰਾਬ ਹੋ ਜਾਣ, ਪਰ ਤੁਸੀਂ ਇਹ ਚੀਜ਼ ਕਰਵਾ ਸਕਦੇ ਹੋ।
ਹਾਂਜੀ ਹਾਂਜੀ ਇਹਦੇ ਨਾਲ ਕਿਤੇ ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ ਇਹਦਾ।
ਆਹ ਦੇਖੋ ਬਾਈ, ਲੈ ਬਾਈ, ਮਤਲਬ ਇਸ ਤਰੀਕੇ ਦੇ ਨਾਲ ਗੱਡੀ ਦਾ ਇੰਟੀਰੀਅਰ ਸਾਰਾ ਕਲੀਨ ਹੋਊਗਾ, ਜੋ ਕਿ ਇਹਦੇ ਪੈਕੇਜ ਦੇ ਵਿੱਚ ਹੀ ਇਨਕਲੂਡ ਹੈ ਨਾ ਜੀ।
ਹਾਂਜੀ ਸਰ,
ਇਹਦੇ ਤੁਹਾਨੂੰ ਕੋਈ ਵੀ ਐਕਸਟਰਾ ਪੇਮੈਂਟ ਦੇਣ ਦੀ ਲੋੜ ਨਹੀਂ ਹੈਗੀ, ਇਹ ਕੰਮ ਹੋਊਗਾ ਵਿੱਚੋਂ। ਉਸ ਤੋਂ ਬਾਅਦ ਗੱਡੀ ਦੀ ਆਪਾਂ ਕਰਕੇ ਦੇਵਾਂਗੇ ਤੁਹਾਨੂੰ ਇਧਰਲੇ ਪਾਸੇ, ਜਿਵੇਂ ਇੱਕ ਆਹ ਗੱਡੀ ਦੀ ਵਾਸ਼ਿੰਗ ਲਈ ਹੋਈ ਆਪਣੀ, ਇਹ ਵਿੱਚ ਹੀ ਇਨਕਲੂਡ ਹੈ ਮਿੱਤਰੋ। ਗੱਡੀ ਦੀ ਅੰਦਰੋਂ ਵੀ ਵਾਸ਼ਿੰਗ ਕਰਕੇ ਦੇਵਾਂਗੇ ਤੇ ਗੱਡੀ ਦੀ ਨਾਲੇ ਬਾਹਰੋਂ ਵੀ ਕਰਕੇ ਦੇਵਾਂਗੇ। ਗੱਲਾਂ ਕੱਲੀਆਂ ਇੱਥੇ ਖਤਮ ਨਹੀਂ ਹੋਈਆਂ, ਹਾਲੇ ਕੰਮ ਹੋਰ ਵੀ ਪਏ ਨੇ। ਗਰਮੀਆਂ ਟਾਈਮ ਆ ਗਿਆ ਜੀ, ਕਹਿੰਦੇ ਕਿ ਟਾਇਰ ਗਰਮ ਹੁੰਦੇ ਨੇ, ਆਪਾਂ ਟਾਇਰਾਂ ਦੇ ਵਿੱਚ ਨਾਈਟ੍ਰੋਜਨ ਫਿਲ ਕਰਕੇ ਦੇਵਾਂਗੇ।
ਹਾਂਜੀ ਹਾਂਜੀ ਬਿਲਕੁਲ, ਉਹ ਇਹਦੇ ਵਿੱਚ ਹੀ ਪੈਕੇਜ ਦੇ ਵਿੱਚ ਹੀ ਹੈ ਜੀ।
ਹਾਂ, ਉਹਦਾ ਤੁਹਾਨੂੰ ਕੋਈ ਐਕਸਟਰਾ ਪੈਸੇ ਨਹੀਂ ਦੇਣੇ।
ਆ ਉਹਦਾ ਕੋਈ ਐਕਸਟਰਾ ਪੈਸਾ ਨਹੀਂ ਜੀ, ਨਾਈਟ੍ਰੋਜਨ ਵਿੱਚ ਪਾ ਕੇ ਦੇਵਾਂਗੇ।
ਹਾਂਜੀ, ਨਾਈਟ੍ਰੋਜਨ ਵਿੱਚ ਪਾ ਕੇ ਦੇਵਾਂਗੇ।
ਹਾਂਜੀ
ਇੱਕ ਆਪਾਂ ਕਹਿ ਦਿੰਦੇ ਹੁੰਦੇ ਕਿ ਗੱਡੀ ਦੀ ਲੁਬਰੀਕੇਸ਼ਨ ਜੀ, ਆਜੋ ਇੱਧਰਲੇ ਪਾਸੇ ਆਪਾਂ ਸਾਰੇ ਭਰਾਵਾਂ ਨੂੰ ਸਮਝਾਈਏ ਕਿ ਅਸਲ ਦੇ ਵਿੱਚ ਆਜੋ।
ਹਾਂਜੀ ਸਾਰੇ ਪੁਆਇੰਟਾਂ ਨੂੰ ਲੁਬਰੀਕੇਟ ਕਰਾਂਗੇ ਜੀ।
ਹੁਣ ਅੱਜ ਤੋਂ ਪਹਿਲਾਂ ਤੁਸੀਂ ਇੰਜਣ ਦੇ ਜਿਹੜੇ ਨੀਚਲੇ ਪਾਰਟ ਹੁੰਦੇ ਨੇ, ਜਿਵੇਂ ਗੱਡੀ ਇੱਕ ਓਪਨ ਕਰੀ ਹੋਈ ਆ, ਆਜੋ ਤੁਹਾਨੂੰ ਮੈਂ ਥੋੜਾ ਜਿਹਾ ਤਰੀਕੇ ਨਾਲ ਸਮਝਾਉਂਗਾ ਅੱਜ। ਹੁਣ ਇੱਥੇ ਨਾ ਕਨੈਕਟਿੰਗ ਰੋਡਸ ਲੱਗੀਆਂ ਹੋਈਆਂ ਨੇ ਬਹੁਤ ਸਾਰੀਆਂ, ਉਹ ਨੀਚੇ ਤੁਸੀਂ ਦੇਖੋਗੇ, ਉਹ ਨੀਚਲੇ ਪਾਸੇ ਆਪਣੇ ਹੱਬਾਂ ਹੁੱਬਾਂ ਕਹਿ ਦਿੰਦੇ ਆ ਪੰਜਾਬੀ ਭਾਸ਼ਾ ਦੇ ਵਿੱਚ, ਆਪ ਗੋਲੀਆਂ ਕਹਿ ਦਿੰਦੇ ਆ, ਕੁਝ ਵੀ ਕਹਿ ਦਿਓ। ਅੱਜ ਤੋਂ ਪਹਿਲਾਂ ਕਿਸੇ ਨੇ ਗਰੀਸ ਕਰੀਆਂ ਜੀ, ਨਾ ਕੋਈ ਚੈੱਕ ਕਰਦਾ।
ਨਹੀਂ ਨਹੀਂ, ਸਾਰੇ ਪੁਆਇੰਟਾਂ ਤੇ ਗਰੀਸ ਹੁੰਦੀ ਹੈ, ਲੁਬਰੀਕੈਂਟ ਹੁੰਦੀ ਹੈ, ਪ੍ਰੋਪਰ ਸਾਰਾ ਚੈੱਕ ਕੀਤਾ ਜਾਂਦਾ ਹੈ,
ਹਾਂ, ਗੱਡੀ ਦਾ ਪ੍ਰੋਪਰ ਚੈੱਕਅਪ ਕੀਤਾ ਜਾਂਦਾ, ਜਿਵੇਂ ਆਪਾਂ ਕਿਸੇ ਹਸਪਤਾਲ 'ਚ ਵਾਗੇ ਮਰੀਜ਼ ਦਾ ਚੈੱਕਅਪ ਕਰਦੇ ਨੇ, ਉਹਨੇ ਫੁੱਲ ਬੋਡੀ ਕਹਿੰਦੇ ਹੁੰਦੇ ਆ, ਉਵੇਂ ਇੱਥੇ ਗੱਡੀ ਦਾ ਪ੍ਰੋਪਰ ਇਹਦੇ ਵਿੱਚ ਹੀ ਇਨਕਲੂਡ ਹੈ। ਇਹ ਨਹੀਂ ਹੈਗਾ ਕਿ ਤੁਹਾਨੂੰ ਇਹਦੇ ਐਕਸਟਰਾ ਪੈਸੇ ਪੇ ਕਰਨੇ ਪੈਣਗੇ। ਤੇ ਜਿੰਨੇ ਭਰਾ ਦੇਖ ਰਹੇ ਨੇਗੇ, ਹੁਣ ਕੰਮ ਹੋ ਗਏ ਜੀ। ਸਭ ਤੋਂ ਪਹਿਲਾਂ ਆਪਣੇ ਤੇਲ ਬਦਲ ਤੁਹਾਡੀ ਗੱਡੀ ਦਾ, ਫਿਰ ਬਦਲਤੇ ਜੀ ਆਪਾਂ ਨੇ ਫਿਲਟਰ, ਜਿਹਦੇ ਵਿੱਚ ਏਅਰ ਫਿਲਟਰ ਤੇ ਮਗਲੈਲ ਫਿਲਟਰ ਹੈ। ਜੇ ਤੁਸੀਂ ਡੀਜ਼ਲ ਜਾਂ ਪੈਟਰੋਲ ਫਿਲਟਰ ਪਵਾਉਣਾ, ਉਹਦੇ ਚਾਰਜਸ ਹੈ ਇਕੱਲੇ ਸਿਰਫ ਫਿਲਟਰ ਦੇ, ਉਹਦੇ ਪੈਟਰੋਲ ਵਾਲੇ ਦੇ, ਡੀਜ਼ਲ ਦੇ ਸਿਰਫ ਉਹਦੇ ਐਕਸਟਰਾ ਨੇ।
ਉਹਦੇ ਐਕਸਟਰਾ ਪੈਸੇ ਨੇ। ਹਾਂਜੀ,
ਵਿੱਚੇ ਆਪਾਂ ਦਵਾਂਗੇ ਤੁਹਾਨੂੰ ਕੂਲੈਂਟ ਟੌਪ ਅਪ ਕਰਕੇ, ਵਿੱਚੇ ਬ੍ਰੇਕ ਆਇਲ ਟੌਪ ਅਪ ਕਰਕੇ, ਵਿੱਚੇ ਕਾਰਬਨ ਕਲੀਨ ਹੋ ਗਈ, ਵਿੱਚੇ ਗੱਡੀ ਦੀ ਅੰਦਰੋਂ ਕਲੀਨ ਹੋ ਗਈ, ਵਿੱਚੇ ਗੱਡੀ ਦੀ ਬਾਹਰੋਂ ਕਲੀਨ, ਟਾਇਰਾਂ ਦੇ ਵਿੱਚ ਨਾਈਟ੍ਰੋਜਨ ਫੁੱਲ, ਗੱਡੀ ਦੀ ਆਪਣੀ ਚੈੱਕਅਪ ਕਰਕੇ ਲੁਬਰੀਕੇਸ਼ਨ, ਇਹ ਸਾਰੇ ਕੰਮ ਜੇ ਤੁਹਾਡੇ ਕੋਲ ਸਾਢੇ ਤਿੰਨ ਲੀਟਰ ਵਾਲੀ ਆਇਲ ਦੀ ਕਪੈਸਿਟੀ ਦੀ ਕਾਰ ਹੈ, ਆਲਟੋ ਆ ਗਈਆਂ ਜੀ, ਆਈ ਟੈਨ ਆ ਗਈ, ਗ੍ਰੈਂਡ ਆਈ ਟੈਨ ਆ ਗਈ, ਸਵਿਫਟ ਆ ਗਈ,
ਆਈ ਟੈਨ ਹੈ, ਕੇ ਟੈਨ ਹੈ, ਇਗਨਿਸ ਹੈ, ਛੋਟੀਆਂ ਗੱਡੀਆਂ ਜਿੰਨਾ ਜਿਨ੍ਹਾਂ ਦੇ ਸਾਢੇ ਤਿੰਨ ਲੱਖ ਸਾਢੇ ਤਿੰਨ ਲੀਟਰ ਤੱਕ ਤੇਲ ਆਉਂਦਾ, ਉਹਦਾ ਸਾਡਾ ਪੈਂਤੀ ਸੌ ਰੁਪਏ ਦਾ ਪੈਕ ਹੈ।
ਤਿੰਨ ਲੀਟਰ ਤੇਲ ਤੇਲ ਪੈਂਦਾ ਪੈਂਤੀ ਸੌ ਦੇ ਵਿੱਚ ਵਿੱਚ ਲੇਬਰ ਲੂਬਰ ਸਾਰਾ ਕੁਝ ਮਿਲਾ ਕੇ ਸਿਰਫ ਪੈਂਤੀ ਸੌ ਰੁਪਇਆ ਲੈ ਕੇ ਆਉਣਾ। ਤੁਸੀਂ ਲਾ ਲਓ ਵੀ ਇੰਨੇ।
ਗੱਡੀ ਦਾ ਟੋਟਲ ਲਿਫਟ ਤੇ ਚੱਕ ਕੇ, ਟੂ ਪੋਸਟ ਲਿਫਟ ਤੇ ਚੱਕ ਕੇ ਗੱਡੀ ਦਾ ਟੋਟਲ ਥੱਲੋਂ ਅਸੀਂ ਨਿਰੀਖਣ ਕਰਦੇ ਨੇ।
ਹਾਂ, ਠੀਕ ਹੈ ਜੀ।
ਗੱਡੀ ਦੀ ਜੋ ਵੀ ਕਮੀ ਹੋ, ਕੋਈ ਸਸਪੈਂਸ਼ਨ 'ਚ ਜਿਸ ਚੀਜ਼ ਦੀ ਵੀ ਕਮੀ ਹੁੰਦੀ ਹੈ, ਉਹ ਅਸੀਂ ਕਸਟਮਰ ਨੂੰ ਪਾਰਟਿਕੂਲਰ ਦੱਸਦੇ ਨੇ। ਉਹ ਸਾਡੇ ਕੋਲ ਕੰਮ ਕਰਾਏ ਨਾ ਕਰਾਏ, ਲੇਕਿਨ ਅਸੀਂ ਗੱਡੀ ਦੇ ਬਾਰੇ ਜ਼ਰੂਰ ਦੱਸਦੇ ਤਾਂ ਕਿ ਕਸਟਮਰ ਬਾਹਰ ਜਾ ਕੇ ਇਹ ਨਾ ਕਵੇ ਕਿ ਵੀ ਮੇਰੀ ਗੱਡੀ ਦਾ ਚੈੱਕਅਪ ਨਹੀਂ ਹੋਇਆ।
ਹਾਂ ਹਾਂ ਹਾਂ,
ਫੁੱਲੀ ਚੈੱਕਅਪ ਹੋਗਾ।
ਫੁੱਲ ਚੈੱਕਅਪ ਕਰਕੇ ਦੱਸ ਦੇਣਗੇ, ਕੋਈ ਕਮੀ ਪੇਸ਼ੀ ਹੋਊਗੀ ਤੁਹਾਨੂੰ ਦੱਸ ਦੇਣਗੇ ਬਈ ਯਾਰ ਇਹਦੇ ਵਿੱਚ ਆਹ ਹਲਕੀ ਜਿਹੀ ਕਮੀ ਪੇਸ਼ੀ ਹੈਗੀ ਹੈ, ਵੀ ਤੁਸੀਂ ਕਰਾਉਣਾ ਨਾ ਕਰਾਉਣਾ ਉਹ ਦੇਖੋ ਤੁਹਾਡੀ ਇੱਛਾ ਹੈ। ਹੁਣ ਜਿਹੜੇ ਭਰਾ ਕਹਿ ਦੇਣ ਕਿ ਸਾਡੇ ਕੋਲ ਤਾਂ ਕਾਰ ਵੱਡੀ ਹੈ, ਮੈਂ ਤੁਹਾਨੂੰ ਦੱਸ ਦੇਣਾ, ਜਿਵੇਂ ਇਹਦੇ ਵਰਗੀ ਹੋ ਗਈਆਂ, ਐਕਸ ਯੂ ਵੀ ਟਾਈਪ ਹੋ ਗਈਆਂ, ਬਰੀਜ਼ਾ ਟਾਈਪ ਗੱਡੀਆਂ ਹੋ ਗਈਆਂ, ਕਰੇਟਾ ਟਾਈਪ ਗੱਡੀਆਂ ਹੋ ਗਈਆਂ, ਪੰਜ ਹਜ਼ਾਰ ਚ ਕਰ ਦਾਂਗੇ ਜੀ।
ਹਾਂ, ਉਹਨਾਂ ਦੇ ਜੈਸੇ ਵਰਨਾ ਹੈ ਪੰਜ ਹਜ਼ਾਰ ਰੁਪਏ ਦਾ ਹੈਗਾ, ਕਰੇਟਾ ਹੈ ਪੰਜ ਹਜ਼ਾਰ ਦਾ ਹੈ, ਬਲੈਰੋ ਹੈ ਛੇ ਹਜ਼ਾਰ ਹੈ, ਸਕੋਰਪੀਓ ਸੱਤ ਹਜ਼ਾਰ ਹੈ, ਇਨੋਵਾ ਸੱਤ ਹਜ਼ਾਰ ਹੈ, ਠੀਕ ਹੈ ਜੀ।
ਹਾਂ, ਪੰਜ ਹਜ਼ਾਰ। ਹਾਂ
ਜਿਹੜੀਆਂ ਚਾਰ ਲੀਟਰ ਤੇਲ ਆਉਂਦੀਆਂ ਨੇ ਚਾਰ ਹਜ਼ਾਰ ਹੈ, ਜਿਹਦੇ 'ਚ ਸਾਢੇ ਚਾਰ ਲੀਟਰ ਆਉਂਦਾ ਉਹ ਸਾਢੇ ਚਾਰ ਹਜ਼ਾਰ ਪੈਕ ਹੈ।
ਹਾਂ, ਸਾਡੇ ਅੱਛਾ ਲੀਟਰ ਦੇ ਹਿਸਾਬ ਨਾਲ ਹੀ ਹੈ।
ਇਹ ਲੀਟਰ ਦੇ ਹਿਸਾਬ ਨਾਲ ਅਸੀਂ ਕੀਤਾ ਹੋਇਆ, ਇੱਕ ਪੈਰਾਮੀਟਰ ਬਣਾ ਕੇ ਅਸੀਂ ਪੈਕ ਬਣਾਇਆ ਆਪਣਾ।
ਠੀਕ ਹੈ ਜੀ। ਜੀ ਸਾਢੇ ਤਿੰਨ ਲੀਟਰ ਪੈਂਦਾ ਪੈਂਤੀ ਸੌ, ਜਿਹ 'ਚ ਚਾਰ ਲੀਟਰ ਮੰਗਲੈਲ ਪੈਂਦਾ ਚਾਰ ਹਜ਼ਾਰ, ਜਿਹ 'ਚ ਪੰਤਾਲੀ ਆਪਣਾ ਪੈਂਦਾ ਨਾ ਸਾਢੇ ਚਾਰ ਪੈਂਦਾ ਪੰਤਾਲੀ ਸੌ।
ਸਾਢੇ ਚਾਰ ਲੀਟਰ ਪੈਂਦਾ ਉਹ ਪੰਤਾਲੀ ਸੌ ਰੁਪਏ।
ਮਤਲਬ ਇਸ ਹਿਸਾਬ ਨਾਲ ਕੰਪੈਸ਼ਨ ਨਾਲ ਖਰਚੇ ਨੇ। ਮੇਨ ਗੱਲ ਤਾਂ ਕੰਮ ਦੀ ਆ ਮਿੱਤਰੋ, ਇੰਨੇ ਸਾਰੇ ਕੰਮ ਇੰਨੇ ਘੱਟ ਪੈਸਿਆਂ ਦੇ ਵਿੱਚ ਔਰ ਸੈਟੀਸਫਾਈ।
ਔਰ ਤਜਰਬੇਕਾਰ ਮਿਸਤਰੀ ਰੱਖੇ ਨੇ ਜੀ ਅਸੀਂ, ਬਹੁਤ ਵਧੀਆ ਫੋਰਮੈਨ ਏ ਕਲਾਸ, ਠੀਕ ਹੈ ਜੀ, ਜੋ ਕੋਈ ਵੀ ਸ਼ਿਕਾਇਤ ਨਹੀਂ।
ਇੱਕ ਹਾਂਜੀ ਹਾਂਜੀ
ਫਿਰ ਵੀ ਕੋਈ ਅਗਰ ਮਾੜੀ ਮੋਟੀ ਕੰਮ ਕਰਾ ਕੇ ਜਾਂਦਾ ਹੈ, ਕੋਈ ਪਰਮਾਤਮਾ ਤੇ ਹੁੰਦਾ ਨਹੀਂ, ਕੋਈ ਰੱਬ ਤੇ ਹੈ ਨਹੀਂ, ਕੋਈ ਮਾੜੀ ਮੋਟੀ ਇੰਨੀ ਇੱਕੀ ਗੱਡੀ 'ਚ ਕੋਈ ਰਹਿ ਵੀ ਜਾਂਦਾ ਹੈ, ਉਹਦੀ ਫਿਰ ਅਸੀਂ ਦੁਬਾਰਾ ਤੋਂ ਕੋਈ ਚਾਰਜ ਬਿਨਾਂ ਕੰਮ ਕਰਾਂਗੇ।
ਹਾਂਜੀ, ਹਾਂ ਹਾਂ ਹਾਂ, ਆਪਾਂ ਕਰਕੇ ਦੇਵਾਂਗੇ।
ਹਾਂਜੀ,
ਇੱਕ ਸਭ ਤੋਂ ਵੱਡੀ ਗੱਲ ਹੈ ਨਾ, ਜਿਹੜੇ ਭਰਾ ਦੇਖ ਰਹੇ ਨਾ ਸਕਰੀਨ ਤੁਹਾਨੂੰ ਨੰਬਰ ਜ਼ਿਆਦਾ ਨੇ, ਡਾਇਰੈਕਟ ਆ ਜਾਓ, ਕੋਈ ਦਿੱਕਤ ਨਹੀਂ। ਜਿਹੜੇ ਲੋਕਲ ਨੇ ਆਪਣੀ ਅਪਾਇੰਟਮੈਂਟ ਤੇ ਆਪਣੀ ਡੇਟ ਜ਼ਰੂਰ ਲੈ ਜਾਓ। ਮੰਨ ਕੇ ਚੱਲੋ ਇੱਕ ਦਿਨ ਦੇ ਵਿੱਚ ਹੁਣ ਮੰਨ ਕੇ ਚੱਲੋ ਤਿੰਨ ਗੱਡੀਆਂ ਉਰੇ ਖੜੀਆਂ ਨੇ, ਵੀ ਤੁਹਾਡਾ ਟਾਈਮ ਵੀ ਖਰਾਬ ਨਾ ਹੋਵੇ ਤੇ ਇਹਨਾਂ ਦਾ ਟਾਈਮ ਵੀ ਖਰਾਬ ਨਾ ਹੋਵੇ। ਇੱਕ ਗੱਡੀ ਨਾ ਨਾ ਕਰਦੇ ਢਾਈ ਤੋਂ ਤਿੰਨ ਘੰਟੇ ਖਾ ਜਾਂਦੀ ਇੱਕ ਗੱਡੀ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਸਰਵਿਸ ਹੁੰਦੀ ਹੈਗੀ, ਉਹ ਚੀਜ਼ ਨੂੰ ਕਹਿੰਦਾ ਮੈਂ। ਆਪਦੀ ਜੇ ਸਰਵਿਸ ਕਰਾਉਣਾ ਚਾਹੁੰਦੇ ਉਹ ਆਪਦੀ ਪਲੀਜ਼ ਜਿਹੜਾ ਸਕਰੀਨ ਤੇ ਨੰਬਰ ਦਿਖ ਰਹੇ ਨੇ ਕੰਟੈਕਟ ਕਰਾ ਕੇ ਕਰਾ ਲਿਓ ਜੀ ਬੁਕਿੰਗ। ਆਪਣੇ ਜੀ ਕਈ ਭਰਾ ਕਹਿੰਦੇ ਨੇ ਕਿ ਬਈ ਕੋਈ ਵਾਸ਼ਿੰਗ ਦੀ ਆਫਰ ਤੁਹਾਡੇ ਕੋਲ ਹੋਵੇ, ਵੀ ਅਸੀਂ ਇਕੱਲੀ ਗੱਡੀ ਅੰਦਰੋਂ ਜਿਵੇਂ ਸਟੀਮ ਵਾਸ਼ ਕਰਾਣੀ ਹੈ।
ਐਸਾ ਜੀ, ਪਹਿਲੇ ਅਸੀਂ ਹਜ਼ਾਰ ਰੁਪਈਆ ਲੈਂਦੇ ਸੀਗੇ, ਜਿਹਦੇ 'ਚ ਅਸੀਂ ਪੂਰਾ ਵੈਕਿਊਮ ਕਰਕੇ ਗੱਡੀ ਨੂੰ ਦਾ ਆਪਣਾ ਫੋਮ ਵਾਸ਼ ਕਰਕੇ ਔਰ ਸਟੀਮ ਵਾਸ਼ ਕਰਦੇ ਸੀ।
ਹੂੰ ਫੋਮ ਵਾਸ਼। ਹਾਂਜੀ ਹਾਂਜੀ,
ਉਹ ਅਸੀਂ ਛੋਟੀ ਗੱਡੀਆਂ ਦਾ ਪੰਜ ਸੌ ਰੱਖਤਾ, ਵੱਡੀ ਗੱਡੀਆਂ ਦਾ ਸੱਤ ਸੌ ਰੁਪਏ।
ਓਕੇ, ਹਾਂ ਹਾਂ।
ਜਿਹੜੇ ਐਸ ਯੂ ਵੀ ਹੈ ਉਹ ਸੱਤ ਸੌ ਰੁਪਏ ਔਰ ਛੋਟੀ ਗੱਡੀਆਂ ਦਾ ਪੰਜ ਸੌ। ਇਸ ਤੋਂ ਸਸਤਾ ਪੂਰੇ ਇੰਡੀਆ 'ਚ ਮੈਂ ਚੈਲੰਜ ਕਰਨਾ ਕਿ ਪੈਕ ਹੋ ਨਹੀਂ ਸਕਦਾ।
ਹੁਣ ਤੁਸੀਂ ਕਹੋਗੇ ਕਿ ਪੰਜ ਸੌ ਦੀ, ਜੋ ਮੈਂ ਇਕੱਲੇ ਪੰਜ ਸੌ ਦੀ ਉਹ ਗੱਲ ਨਹੀਂ ਕਰਦਾ, ਜਿਹੜੀ ਆਪਾਂ ਤੁਹਾਨੂੰ ਸਟੀਮ ਵਾਸ਼ ਦਿਖਾਈ ਉਹ ਭਾਫ ਵਾਲੀ, ਉਹ ਵੀ ਕਰਕੇ ਦੇਵਾਂਗੇ ਗੱਡੀ ਦੀ ਅੰਦਰੋਂ ਪ੍ਰੋਪਰ ਤਰੀਕੇ ਨਾਲ, ਡੈਸ਼ਬੋਰਡ, ਏਸੀ ਵੈਂਟ, ਟਾਕੀਆਂ ਟੋਕੀਆਂ ਸਾਰਾ ਕੁਝ ਹੋ ਜਾਊਗਾ ਵਿੱਚ, ਠੀਕ ਹੈ। ਉਸ ਤੋਂ ਬਾਅਦ ਗੱਡੀ ਦੀ ਬਾਹਰੋਂ ਫੋਮ ਵਾਸ਼ ਵੀ ਕਰਕੇ ਦਾਂਗੇ, ਵਿੱਚ ਦੇਵਾਂਗੇ ਵੈਕਿਊਮ ਕਰਕੇ। ਇਹ ਤਿੰਨ ਕੰਮ। ਤੁਹਾਡੇ ਕੋਲ ਛੋਟੀ ਕਾਰ ਆ ਰੁਪਈਆ ਪੰਜ ਸੌ ਲਿਆ, ਤੁਹਾਡੇ ਕੋਲ ਵੱਡੀ ਹੈ ਸੱਤ ਸੌ ਰੁਪਈਆ ਲਿਆ ਹੋਣਾ ਜੀ।
ਐਸ ਯੂ ਵੀ ਗੱਡੀ ਹੈ ਸੱਤ ਸੌ ਰੁਪਏ। ਹਾਂਜੀ ਹਾਂਜੀ ਹਾਂਜੀ।
ਬਾਕੀ ਬਾਰਨ ਪਿੰਡ ਹੈਗਾ ਆਪਣਾ ਸਰਹੰਦ ਤੇ ਜਿਹੜਾ,
ਸਰਹੰਦ ਰੋਡ ਤੇ, ਸਰਹੰਦ ਰੋਡ ਤੇ ਹੈ, ਦੁਖਨਿਵਾਰਨ ਸਾਹਿਬ ਗੁਰਦੁਆਰਾ ਤੋਂ ਪੂਰਾ ਸੱਤ ਕਿਲੋਮੀਟਰ ਹੈ ਸਾਡਾ ਸਰਹੰਦ ਵਾਲੇ ਸਾਈਡ।
ਅੱਛਾ ਪਟਿਆਲਾ ਜਿਹੜਾ ਦੁੱਖਨਿਵਾਰਨ ਸਾਹਿਬ ਗੁਰਦੁਆਰਾ ਤੋਂ ਸੱਤ ਕਿਲੋਮੀਟਰ ਅੱਗੇ ਹੈ।
ਔਰ ਸਰਹੰਦ ਤੋਂ ਤੁਸੀਂ ਸਰਹੰਦ ਸਰਹੰਦ ਵਾਲੇ ਪਾਸੇ ਆਓਗੇ ਤੇ ਵੀਹ ਕਿਲੋਮੀਟਰ ਹੈ ਪੂਰਾ।
ਹਾਂਜੀ ਠੀਕ ਹੈ,
ਹਾਂਜੀ, ਰਾਧਾ ਸੁਆਮੀ ਡੇਰੇ ਦੇ ਬਿਲਕੁਲ ਨਾਲ ਹੈ।
ਓਕੇ।
ਹਾਂਜੀ।
ਬਾਕੀ ਬਈ ਜਿੰਨੇ ਭਰਾ ਦੇਖ ਰਹੇ ਨੇਗੇ ਸਕਰੀਨ ਤੇ ਨੰਬਰ ਹੈ, ਕੰਟੈਕਟ ਕਰਕੇ ਬੁਕਿੰਗ ਜ਼ਰੂਰ ਲੈ ਲਿਓ। ਬਾਕੀ ਵਿਜ਼ਿਟ ਕਰ ਲਿਓ, ਉਰੇ ਆ ਕੇ ਵੀ ਤੁਸੀਂ ਆਪਣੀ ਕਰਾ ਸਕਦੇ ਹੋਗੇ, ਕੋਈ ਚੱਕਰ ਨਹੀਂ। ਬਾਕੀ ਦਿੱਤੇ ਨੰਬਰ ਤੇ ਕਰ ਲਿਓ ਕੰਟੈਕਟ। ਬਾਕੀ ਜਿੰਨੇ ਭਰਾ ਦੇਖ ਰਹੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।